ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਝਿਰੀ ਕੀ ਹੁੰਦੀ ਆ, ਕਿਵੇਂ ਪਹਿਲਾਂ ਖੇਤਾਂ ਦੇ ਵਿੱਚੋਂ ਮਿੱਟੀ ਚੱਕੀ ਜਾਂਦੀ ਸੀ ਝਿਰੀਆਂ ਲਾ ਕੇ। ਹੁਣ ਜ਼ਿਆਦਾਤਰ ਜਿਵੇਂ ਕਿ ਜੇਸੀਬੀ ਮਸ਼ੀਨ ਆ ਗਈਆਂ ਤੇ ਉਹਨਾਂ ਨਾਲ ਚੱਕਦੇ ਆ। ਤੇ ਮੈਨੂੰ ਇਹ ਸੀ ਕਿ ਆਪਾਂ ਇੱਕ ਇੱਕ ਵੀਡੀਓ ਬਣਾ ਕੇ ਰੱਖੀਏ ਤਾਂ ਕਿ ਜੇ ਕਿ ਆਉਣ ਵਾਲੇ ਟਾਈਮ 'ਚ ਵੀ ਉਹਨੂੰ ਕੋਈ ਦੇਖ ਸਕੇ ਵੀ ਪਹਿਲਾਂ ਕਿਵੇਂ ਮਿੱਟੀ ਚੱਕੀ ਜਾਂਦੀ ਸੀਗੀ। ਬਹੁਤਿਆਂ ਨੂੰ ਤਾਂ ਬਈ ਇਹ ਇਹ ਚੀਜ਼ ਬਾਰੇ ਪਤਾ ਵੀ ਝਿਰੀ ਕੀ ਹੁੰਦੀ ਹੈ, ਕਿਵੇਂ ਉੱਥੇ ਟਰਾਲੀਆਂ ਭਰੀਆਂ ਜਾਂਦੀਆਂ, ਤੇ ਕਈਆਂ ਨੂੰ ਨਹੀਂ ਪਤਾ, ਤੇ ਆਉਣ ਵਾਲੇ ਆ ਜਿਹੜੇ ਉਹਨਾਂ ਨੂੰ ਇਹ ਚੀਜ਼ ਬਾਰੇ ਨਹੀਂ ਪਤਾ ਹੋਣਾ। ਤਾਂ ਕਰਕੇ ਮੈਂ ਸੋਚਿਆ ਵੀ ਆਪਾਂ ਝਿਰੀ ਤੇ ਹੀ ਬਲੌਗ ਬਣਾ ਦਈਏ ਵੀ ਕਿਵੇਂ ਉੱਥੇ tractor ਲਾਇਆ ਜਾਂਦਾ, ਕਿਵੇਂ ਟਰਾਲੀਆਂ ਭਰੀਆਂ ਜਾਂਦੀਆਂ ਤੇ ਵੀ ਕਿਵੇਂ ਖੇਤਾਂ ਦੇ ਵਿੱਚੋਂ ਜਿਹੜੀ ਮਿੱਟੀ ਆ ਉਹ ਚੱਕੀ ਜਾਂਦੀ ਆ। ਤੇ ਆਜੋ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ।
ਲਓ ਜੀ, ਹੁਣ ਆਪਾਂ ਆ ਗਏ ਝਿਰੀ ਤੇ। ਆਹ ਝਿਰੀ ਆ, ਇਹ ਪਹਿਲਾਂ ਇੱਕ ਖੱਡਾ ਪੱਟਿਆ ਜਾਂਦਾ ਗਾ ਮਿੱਟੀ ਦੇ ਵਿੱਚ, ਫਿਰ ਉੱਪਰ ਜਿਹੜੇ ਆਹ ਹੈਗੇ, ਆਹ ਦੇਖ ਸਕਦੇ ਹੋ, ਇਹ ਗਾਡਰ ਨੇ, ਇਹ ਗਾਡਰ ਧਰੇ ਜਾਂਦੇ ਆ। ਆਹ ਝਿਰੀ ਪੱਟ ਕੇ ਨਾ ਟੋਆ ਕਰਕੇ ਐ ਇੱਕ ਵਾਹਣ ਦੇ ਵਿੱਚ ਖੱਡਾ ਲਾ ਕੇ ਅਤੇ ਉੱਪਰ ਆਹ ਗਾਡਰ ਧਰੇ ਜਾਂਦੇ ਆ। ਆਹ ਤੁਸੀਂ ਦੇਖ ਸਕਦੇ ਹੋ ਜਿਹੜਾ ਆਹ ਥਾਂ ਗਾ ਖਾਲੀ, ਇੱਥੋਂ ਜਦੋਂ tractor ਆਉਂਦਾ ਗਾ ਤਾਂ ਮੰਨ ਲਓ ਜਿਹੜੀ ਮਿੱਟੀ ਆ ਉਹ ਵਿੱਚ ਡਿੱਗਦੀ ਹੈਗੀ। ਆਹ ਦੇਖੋ, ਹੁਣ ਟਰਾਲੀ ਇਹਦੇ ਥੱਲੇ ਲੱਗਦੀ ਹੈਗੀ ਇਹ ਖੱਡੇ ਦੇ ਵਿੱਚ, ਇਹ ਜਮਾਂ ਇਹਦੇ ਬਿਲਕੁਲ ਥੱਲੇ ਖੜ੍ਹ ਜੂਗੀ। ਆਹ ਹੁਣ ਥੱਲੇ ਲੱਗ ਗਈ ਜਮਾਂ ਟਰਾਲੀ। ਅਤੇ ਇੱਧਰੋਂ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਇੱਧਰੋਂ ਇੱਕ tractor ਦੇ ਮਗਰ ਕਰਾਹ ਪਾਇਆ ਹੋਇਆ ਹੈਗਾ ਅਤੇ ਉਹ ਮਿੱਟੀ ਲੈ ਕੇ ਆਊ ਇੱਧਰੋਂ, ਅਤੇ ਉਹ ਜਿਹੜਾ ਖਾਲੀ ਥਾਂ ਗਾ ਉੱਥੋਂ ਦੀ ਉਹ ਮਿੱਟੀ ਉਹਦੇ ਟਰਾਲੀ ਦੇ ਵਿੱਚ ਪੈ ਜੂਗੀ। ਆਹ ਗਾਡਰਾਂ ਦਾ ਜਿਹੜਾ ਸੰਨ ਹੈਗਾ, ਇਸ ਤਰ੍ਹਾਂ ਜਿਹੜੀ ਟਰਾਲੀ ਆ ਉਹ ਇੱਥੇ ਭਰੀ ਜਾਂਦੀ ਆ, ਇਹਨੂੰ ਝਿਰੀ ਕਹਿੰਦੇ ਆ, ਦੇਖ ਸਕਦੇ ਹੋ। ਇਹਦੇ ਨਾਲ ਥੋੜ੍ਹੇ ਟਾਈਮ 'ਚ ਵੀ ਜਿਹੜਾ ਟਰਾਲਾ ਮੰਨ ਲਓ ਭਰਿਆ ਜਾਂਦਾ ਗਾ, ਕਿਉਂਕਿ ਹੁਣ ਜਿਹੜਾ ਕੰਮ ਆ ਹੁਣ ਜ਼ਿਆਦਾ ਜੇ ਸੀ ਬੀ ਨਾਲ ਮਿੱਟੀ ਚੱਕਣ ਕਰਕੇ ਮੈਨੂੰ ਐਂ ਸੀ ਵੀ ਚੱਲ ਇੱਕ ਬਲੌਗ ਬਣਾ ਦਈਏ ਝਿਰੀ ਦਾ ਵੀ, ਵੀ ਕਿਵੇਂ ਇੱਥੇ ਜਿਹੜੀ ਮਿੱਟੀ ਆ ਝਿਰੀ 'ਤੇ ਇਹ ਭਰੀ ਜਾਂਦੀ ਆ। ਕਿਉਂਕਿ ਬਈ ਬਹੁਤਿਆਂ ਨੂੰ ਤਾਂ ਪਤਾ ਹੈਗਾ ਜਿਨ੍ਹਾਂ ਨੇ ਹੁਣ ਦੇਖੀ ਹੈ ਝਿਰੀ, ਆਮ ਪਿੰਡਾਂ 'ਚ ਮੰਨ ਲਓ ਹਰ ਇੱਕ ਨੂੰ ਹੀ ਪਤਾ ਹੈਗਾ, ਅਤੇ ਵਿੱਚ ਨੂੰ ਨਹੀਂ ਵੀ ਪਤਾ ਹੁੰਦਾ, ਬਾਕੀ ਜਿਹੜੇ ਆਉਣ ਵਾਲੇ ਉਹ ਵੀ ਦੇਖ ਸਕਣ ਕਿ ਵੀ ਐਂ ਜਿਹੜੀ ਪਹਿਲਾਂ ਜਿਹੜੀ ਮਿੱਟੀ ਸੀਗੀ ਵੀ ਉਹ ਇਸ ਤਰ੍ਹਾਂ ਭਰੀ ਜਾਂਦੀ ਸੀਗੀ। ਬਾਕੀ ਬਈ ਜੇ ਆਪਾਂ ਗੱਲ ਕਰੀਏ ਜਿਵੇਂ ਕਿ ਪਹਿਲਾਂ ਸੀ, ਪਹਿਲਾਂ ਇੱਕ ਤਾਂ ਵਾਹਣ ਬਹੁਤ ਉੱਚੇ ਨੀਵੇਂ ਸੀਗੇ, ਅਤੇ ਪਹਿਲਾਂ ਤਾਂ ਤੁਸੀਂ ਐਂ ਲਾ ਲਓ ਵੀ ਥਾਂ ਥਾਂ 'ਤੇ ਇਹ ਝਿਰੀਆਂ ਚੱਲੀ ਜਾਂਦੀਆਂ ਹੁੰਦੀਆਂ। ਹੁਣ ਮੰਨ ਲਓ ਵੀ ਟਾਵੀਆਂ ਝਿਰੀਆਂ ਹੀ ਚੱਲਦੀਆਂ ਨੇ, ਜਿਹੜੇ ਕਿ ਉੱਚੇ ਉੱਚੇ ਵਾਹਣ ਰਹਿ ਗਏ ਚੱਕਣ ਵਾਲੇ। ਬਾਕੀ ਵੀ ਇੱਧਰੋਂ ਤੁਸੀਂ ਆਹ ਥੱਲੇ ਤੋਂ ਦੇਖ ਸਕਦੇ ਹੋ ਵੀ ਐਂ ਮਿੱਟੀ ਡਿੱਗਦੀ ਹੈ, ਚਾਹ ਫੱਟੇ ਪਾਏ ਹੁੰਦੇ ਇਹਦੇ ਵਿੱਚ। ਇੱਧਰ ਤੁਸੀਂ ਦੇਖ ਸਕਦੇ ਹੋ ਹੁਣ ਟਰਾਲਾ ਜਿਹੜਾ ਉਹ ਫੁੱਲ ਭਰ ਗਿਆ ਅਤੇ ਹੁਣ ਇਹਨੂੰ ਕੱਢਦੇ ਆ ਬਾਹਰ, ਕਿਉਂਕਿ ਜੇ ਹੁਣ ਇਹ ਬਾਹਰ ਨਿਕਲੂਗਾ, ਕਿਉਂਕਿ ਇੱਕ ਜਿਹੜਾ ਰਸਤਾ ਹੁੰਦਾ ਉਹ ਆਉਣ ਦਾ ਹੁੰਦਾ ਅਤੇ ਇੱਕ ਜਾਣ ਦਾ, ਜਿਹੜੀ ਇਹ ਇਸ ਨੂੰ ਝਿਰੀ ਕਿਹਾ ਜਾਂਦਾ ਹੈਗਾ। ਅਤੇ ਹੁਣ ਭਰ ਗਿਆ ਟਰਾਲਾ, ਹੁਣ ਇਹ ਕੱਢਤਾ ਬਾਹਰ, ਅਤੇ ਹੁਣ ਇੱਧਰ ਜਿਹੜੀ ਉਹ ਪਿੱਛੇ ਟਰਾਲੀ ਖੜ੍ਹੀ ਹੈਗੀ ਉਹ ਮਗਰ, ਹੁਣ ਉਹ ਲੱਗ ਜੂਗੀ ਇੱਥੇ, ਉਹ ਵੀ ਬਸ ਇਸੇ ਤਰ੍ਹਾਂ ਹੀ ਥੱਲੇ ਲਾਏ ਦਿੱਤੀ ਜਾਊਗੀ। ਅਤੇ ਬਾਕੀ ਬਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਚੱਲਦੇ ਹਾਂ ਵਾਪਸ ਅਤੇ ਫਿਰ ਮਿਲਦੇ ਹਾਂ ਕਿਸੇ ਘੈਂਟ ਬਲੌਗ ਦੇ ਨਾਲ। ਧੰਨਵਾਦ।